ਪੰਜਾਬ ਤੇ ਡੀਆਈਜੀ ਉਹਧਿਆਨਾ ਰੇਂਜ ਦੇ ਦਰਸ਼ਾ ਨਿਰਦੇਸ਼ਾ ਹੇਟ ਜੋ ਅਪਰਾਧ ਤੇ ਅਪਰਾਧ ਨੂੰ ਰੋਕਣ ਦੀ ਮੁਹਿੰਮ ਚੱਲ ਰਹੀ ਹੈ ਉਹਦੇ ਅੰਦਰ ਹੀ ਖੰਡਾ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਅੱਜ ਮਿਲੀ ਹੈ ਕੱਲ ਮਾਛੀਵਾੜਾ ਵਿਖੇ ਤਕਰੀਬਨ 5:30 ਵਜੇ ਇੱਕ ਵਿਕਾਸ ਨਾਮ ਦੇ ਪਰਸਨ ਨੇ ਸਾਨੂੰ ਇਤਲਾਹ ਦਿੱਤੀ ਕਿ ਉਹਦਾ 2.5 ਸਾਲ ਦਾ ਬੱਚਾ ਜਿਹਦਾ ਨਾਮ ਲਖਸ਼ੇ ਹੈ वो गुम हो गया गवाच गया दोपहरे जो अपनी दादी किसी के दरिया सोड़ के समान खरीद गया जिवे ही पुलिस को इतलाह नहीं इमीडिएटली एक सौ पचहत्तर नंबर एफ आई पुलिस स्टेशन माछीवाड़ा पुलिस ने दर्ज की थी। तफ्तीश शुरू की इनिशियल तफ्तीश के दौरान ही सीसीटीवी फुटेज जो पुलिस ने चेक की ਉਥੇ ਦੋ ਸ਼ਕਤੀ ਪਰਸਨ ਬਾਈਕ ਦੇ ਉਪਰ ਆਂਦੇ ਦੇਖਦੇ ਹੈ ਉਸੇ ਲੋਕੇਸ਼ਨ ਤੇ ਜਿੱਥੋਂ ਜੋ ਬੱਚਾ ਹੈ ਲਖਸ਼ੇ ਉਹ ਜਿਸ ਲੋਕੇਸ਼ਨ ਤੇ ਆਖਰੀ ਵਾਰੀ ਦੇਖਿਆ ਗਿਆ ਸੀਗਾ ਤੇ ਜਦੋਂ ਉਹਨ ਪਰਸਨ ਨੂੰ ਟ੍ਰੇਸ ਕਰਕੇ ਉਹਨਾਂ ਦੀ ਪੁੱਛਗਿੱਛ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਅਈ ਹੋ 2.5 ਸਾਲ ਦਾ ਬੱਚਾ ਲਖਸ਼ੇ ਉਹਨੂੰ ਉਸ ਏਰੀਆ ਤੋਂ ਚੱਕ ਕੇ ਇੱਕ ਬਬੀਤਾ ਨਾਦੀ ਲੇਡੀ ਅ ਨੂੰ ਵੇਚ ਦਿੱਤਾ ਹੈ ਆ ਪੇਚੜ ਦੀ ਪ੍ਰਤੀਰੇਧਾ ਵਿੱਚ ਨਾਲੇ 9000 ਰੁਪਏ ਤਾ ਜੀਪੇ ਰਾਹੀ ਉਹ ਅਭੀ ਤੱਕ ਮਾਰੀ ਕੋ ਲੈ ਲਿਆ ਸੀਗਾ ਤੇ ਇਹਦੇ ਨਾਲ ਨਾਲ 70000 ਰੁਪਏ 50000 ਰੁਪਏ ਕੈਸ਼ ਇਹਨੇ ਲੈ ਕੇ ਫਿਰ ਜੋ ਬਬੀਤਾ ਹੈ ਇਹਨੇ ਅੱਗੇ ਆਪਣੀ ਸਿਸਟਰ ਜਿਹਦਾ ਨਾਮ ਸਰਿਤਾ ਹੈ ਜਿਹਦੇ ਕੋਲ ਬੱਚੇ ਨਹੀਂ ਹੈ ਉਹਨੂੰ ਅੱਗੇ ਦਿੱਤਾ ਸੀਗਾ ਸਰਿਤਾ ਬੱਚੇ ਆਪਣੇ ਹਸਬੰਡ ਦੇ ਨਾਲ ਬੱਚੇ ਨੂੰ ਲੈ ਕੇ ਅ ਜੋ ਪਿਛੇ ਰਾਜਸਥਾਨ ਦੀ ਬੈਕਗਰਾਉਂਡ ਜਿਹਨਾਂ ਦੀ ਹੈਗੀ ਉਹ ਬੱਚੇ ਨੂੰ ਲੈ ਕੇ ਰਾਜਸਥਾਨ ਵੱਲ ਨਿਕਲ ਗਏ ਤੇ ਟੈਕਨੀਕਲੀ ਇਹਨੂੰ ਫਰੇਜ਼ ਕਰਦੇ ਹੋਏ ਸਾਨੂੰ ਲੋਕੇਸ਼ਨ ਰਾਜਸਥਾਨ ਦੀ ਮਿਲ ਦਿੱਤੀ ਅਸੀਂ ਰਾਜਸਥਾਨ ਪੁਲਿਸ ਦੇ ਨਾਲ ਵੀ ਟਾਈਪ ਕੀਤਾ ਉਦੋਂ ਬਾਅਦ ਇਹਦੀ ਲੋਕੇਸ਼ਨ ਫਿਰ ਸਿਰਸਾ ਦੀ ਆਈ ਤੇ ਫਾਈਨਲੀ ਸਿਰਸਾ ਪੁਲਿਸ ਦੇ ਨਾਲ ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ ਬੱਚੇ ਨੂੰ ਉਹਦੇ ਕਿਡਨੈਪਰਸ ਦੇ ਨਾਲ ਪੁਲਿਸ ਕੋਲ ਰਿਕਵਰ ਕੀਤਾ ਗਿਆ ਤੇ ਇਸ ਪੂਰੀ ਕੀ ਪੂਰੀ ਜੋ ਕਿਡਨੈਪਿੰਗ ਜੋ ਜੋ ਇਨਸੀਡੈਂਟ ਹੈਗਾ ਇਹਦੇ ਵਿੱਚ ਦੋਨੋਂ ਕਿਡਨੈਪਰ ਲੇਡੀ ਜਿਨੇ ਬੱਚੇ ਨੂੰ ਖਰੀਦਾ ਸੀਗਾ ਉਹਦਾ ਹਸਬੰਡ ਤੇ ਜਿਸ ਲੇਡੀ ਤੇ ਉਹਦੇ ਹਸਬੰਡ ਨੇ ਫਾਈਨਲੀ ਬੱਚੇ ਨੂੰ ਲੈ ਕੇ ਪੰਜਾਬ ਤੋਂ ਸਿਰਸਾ ਤੱਕ ਜੋ ਗਏ ਸੀ ਉਹਨਾਂ ਨੂੰ ਅਰੈਸਟ ਕਰ ਲਿਆ ਤੇ ਬੱਚੇ ਨੂੰ ਸੇਫਲੀ ਰਿਕਵਰ ਕਰਕੇ ਉਹਦੇ ਮਾਪਿਓ ਨੂੰ ਸੌਂਪ ਦਿੱਤਾ ਗਿਆ ਇਹਦੇ ਵਿੱਚ ਲੇ ਕਿੰਕਾ 12 ਘੰਟੇ ਕਿਉਂਕਿ ਪੁਲਿਸ ਨੂੰ ਇਤਲਾ ਮਿਲੀ ਸਵੇਰੇ ਅਰਲੀ ਮਾਰਨਿੰਗ ਤੱਕ ਬੱਚਾ ਰਿਕਵਰ ਹੋ ਗਿਆ ਸੀਗਾ 8:30 ਵਜੇ ਦੀ ਤੱਕ ਨੂੰ 8:30 ਵਜੇ ਤੱਕ ਇਹ ਬੱਚਾ ਰਿਕਵਰ ਹੋ ਗਿਆ ਸੀਗਾ ਤੇ ਹੁਣ ਸਿਰਸਾ ਤੋਂ ਹੁਣੇ ਫਿਰ ਪੁਲਿਸ ਪਾਰਟੀ ਉੱਥੇ ਪਹੁੰਚੀ ਤੇ ਉਹਦੇ ਪੈਰੈਂਟਸ ਨੂੰ ਸੌਂਪ ਦਿੱਤਾ ਕਿੰਨੇ ਲੋਕ ਗ੍ਰਿਫਤਾਰ ਹੋਏ ਇਸ ਸਰ ਦੇ ਵਿੱਚ 6 ਟੋਟਲ ਪਰਸਨ ਗ੍ਰਿਫਤਾਰ ਹੋਏ ਆ ਦੋ ਮੁੰਡੇ ਜਿਨਾ ਦਾ ਨਾਮ ਰਮੇਸ਼ ਤੇ ਚੰਦਰ ਸਾਹਨੀ ਹੈ ਇਹਨਾਂ ਨੂੰ ਇਨੀਸ਼ially ਅਰੈਸਟ ਕੀਤਾ ਗਿਆ ਇਦੇ ਨਾਲ-ਨਾਲ ਬਬੀਤਾ ਤੇ ਉਹਦਾ ਹਸਬੰਡ ਜਨਾਬ ਤੇ ਰੀਤਾ ਦੇਵੀ ਤੇ ਉਹਦਾ ਉਹਦਾ ਹਸਬੰਡ ਜਨਾਬ ਕੋਸ਼ਤਾਨੀ 6 6% ਮਹਾਰਸ਼ਟਰਾ ਦੇ ਬੱਚੇ ਨੂੰ ਰਿਕਵਰ ਜਿਹੜੇ ਬੱਚੇ ਚੱਕੇ ਨਹੀਂ ਜਿਨ੍ਹਾਂ ਚੱਕਿਆ ਸੀਗਾ ਪਹਿਲਾਂ ਵੀ ਇਹ ਜਾ ਕੋਈ ਹਰਕਤ ਕੀਤੀ ਉਹਨਾਂ ਨੇ ਪਹਿਲਾਂ ਵੀ ਕੋਈ ਕੰਮ ਹਾਂ ਨਹੀਂ ਨਹੀਂ ਐਸਾ ਹਜੇ ਤੱਕ ਉਹਨਾਂ ਦਾ ਕੋਈ ਪ੍ਰੀਵੀਅਸ ਕ੍ਰਾਈਮ ਰਿਪੋਰਟ ਸਾਹਮਣੇ ਨਹੀਂ ਆਇਆ ਆ ਆ ਜੋ ਕਿਡਨੈਪਰਸ ਸੀਗੇ ਤੇ ਉਹ ਉਹ ਇਹਨਾਂ ਦੇ ਬੱਚੇ ਤੇ ਗਵੰਡੀ ਹੈ ਤੇ ਆ ਜਾਣਦੇ ਸੀਗੇ ਤੇ ਇਨਫੈਕਟ ਜਦੋਂ ਪੁਲਿਸ ਬੱਚੇ ਨੂੰ ਲਾਭ ਰਹੀ ਸੀ ਫੈਮਲੀ ਜਦੋਂ ਲਾਭ ਰਹੀ ਸੀ ਤੇ ਉਹ ਫੈਮਲੀ ਦੇ ਨਾਲ ਨਾਲ ਹੀ ਸਰਚ ਵੀ ਕਰਾਰੇ ਸੀਗੇ ਤਾਂ ਕਿ ਉਹ ਪੂਰਾ ਧਿਆਨ ਰੱਖ ਸਕਣ ਕਿ ਕਿੱਥੇ ਤੱਕ ਸਰਚ ਦੀ ਕਾਰਵਾਈ ਪਹੁੰਚੇ ਤੇ ਕਿੱਥੇ ਦੀ ਪੁਲਿਸ ਦੀ ਤਫਤੀਸ਼ ਪਹੁੰਚੇ ਬੱਚਾ ਬਿਲਕੁਲ ਸੇਫ ਲਿਆ ਜੀ ਬਿਲਕੁਲ ਸੇਫ ਤੇ ਆਪ ਆਪਣੇ ਮਾਪਿਓ ਦੇ ਕੋਲ ਵੀ ਬੱਚਾ ਪਹੁੰਚ ਗਿਆ ਥੈਂਕ ਯੂ ਮੈਮ ਥੈਂਕ ਯੂ ਜੀ